का अभिवादन करते हुए इंस्पेक्टर अवधेश कुमार सिंह के नाम अब तक दो विश्व कीर्तिमान है। करें। इसके पश्चात थ्री मैन बैलेंस, जिसमें मुख्य आरक्षक सुनील कुमार परिहार। अगले इवेंट के लिए मुख्य आरक्षक सुनील कुमार परिहार अपने दोस्तों के साथ थ्री मैन बैलेंस करते हुए टीम कैप्टन विश्वजीत भाटिया विश्वजीत भाटिया ने इस इवेंट में विश्व कीर्तिमान स्थापित किया है। से गुजरते हुए अगला इवेंट है।
ਦੇਸ਼ ਦੇ ਸਤੱਤਰਵੇਂ ਗਣਤੰਤਰ ਦਿਵਸ ਮੌਕੇ ਭਾਰਤ ਪਾਕਿਸਤਾਨ ਅਟਾਰੀ ਵਾਹਗਾ ਸਰਹੱਦ ਤੇ ਖਾਸੀਆਂ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਨੇ। ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਹਜ਼ਾਰਾਂ ਦੀ ਗਿਣਤੀ ਵਿੱਚ ਦੇਸ਼ ਪ੍ਰੇਮੀ ਅੱਜ ਅਟਾਰੀ ਵਾਹਗਾ ਸਰਹੱਦ ਤੇ ਸ਼ਾਮ ਵੇਲੇ ਝੰਡਾ ਉਤਾਰਨ ਦੀ ਰਸਮ, ਯਾਨੀ ਕਿ ਰਿਟਰੀਟ ਸੈਰੇਮਨੀ ਮੌਕੇ ਹੋਣ ਵਾਲੀ ਜੋਸ਼ੀਲੀ ਪਰੇਡ ਦੇਖਣ ਦੇ ਲਈ ਵੱਡੀ ਗਿਣਤੀ ਵਿੱਚ ਪਹੁੰਚੇ ਹੈ। ਤਸਵੀਰ ਸਾਂਝੀ ਕਰ ਰਹੇ ਹਾਂ ਭਾਰਤ ਪਾਕਿਸਤਾਨ ਕੌਮਾਂਤਰੀ ਸਰਹੱਦ ਦੀ, ਅਟਾਰੀ ਵਾਹਗਾ ਜੇਸੀਬੀ ਅਟਾਰੀ, ਜਿੱਥੇ ਇਸ ਵੇਲੇ ਰਿਟਰੀਟ ਸੈਰੇਮਨੀ ਦੀ ਜੋਸ਼ੀਲੀ ਪਰੇਡ, ਜੋ ਕਿ ਭਾਰਤ ਪਾਕਿਸਤਾਨ ਦੋਨੋਂ ਪਾਸੇ bsf ਅਤੇ ਪਾਕ ਰੇਂਜਰਸ ਦੇ ਜਵਾਨ ਕਦਮ ਨਾਲ ਕਦਮ ਲਾ ਕੇ ਬੇਹੱਦ ਜੋਸ਼ੀਲੀ ਪਰੇਡ, ਜਿਸ ਨੂੰ ਦੇਖ ਕੇ ਰਗਾਂ ਦੇ ਵਿੱਚ ਖੂਨ ਦਾ ਦੌਰਾ ਤੇਜ਼ ਹੋ ਜਾਂਦਾ ਹੈ। ਤੋ ਵੰਦੇ ਮਾਤਰਮ, ਹਿੰਦੁਸਤਾਨ ਜ਼ਿੰਦਾਬਾਦ, ਭਾਰਤ ਮਾਤਾ ਕੀ ਜੈ ਦੇ ਨਾਰੇ ਲਗਾ ਕੇ ਦੇਸ਼ ਪ੍ਰਤੀ ਆਪਣੇ ਪਿਆਰ ਦਾ ਪ੍ਰਗਟਾਵਾ ਕੀਤਾ ਜਾ ਰਿਹਾ ਹੈ, ਦੇਸ਼ ਭਗਤੀ ਦਾ ਸਬੂਤ ਦਿੱਤਾ ਜਾ ਰਿਹਾ ਹੈ। ਆਮ ਤੌਰ ਤੇ ਰੋਜ਼ਾਨਾ ਹੀ ਵੀਹ ਹਜ਼ਾਰ ਦੇ ਕਰੀਬ ਸੈਲਾਨੀ ਅਟਾਰੀ ਸਰਹੱਦ ਤੇ ਪਹੁੰਚਦੇ ਹੈ ਰਿਟਰੀਟ ਸੈਰੇਮਨੀ ਦੇ ਆਨੰਦ ਮਾਣਨ ਦੇ ਲਈ, ਪਰ ਦੇਸ਼ ਦੇ ਆਜ਼ਾਦੀ ਦਿਹਾੜੇ ਜਾਂ ਗਣਤੰਤਰ ਦਿਵਸ ਮੌਕੇ ਇਹ ਗਿਣਤੀ ਆਮ ਨਾਲੋਂ ਕਿਤੇ ਜ਼ਿਆਦਾ ਹੁੰਦੀ ਹੈ। ਅੱਜ ਜਿੰਨੇ ਲੋਕ ਸਟੇਡੀਅਮ 'ਚ ਬੈਠੇ ਹੈ, ਇਹ ਤੋਂ ਵੱਧ ਲੋਕ ਬਾਹਰ ਖੜੇ ਹੈ, ਕਿਉਂਕਿ ਅੰਦਰ ਆਉਣ ਦੀ ਥਾਂ ਨਹੀਂ ਮਿਲੀ, ਅੰਦਰ ਬੈਠਣ ਦੀ ਜਗ੍ਹਾ ਨਹੀਂ ਹੈ, ਸਟੇਡੀਅਮ ਪੂਰੀ ਤਰ੍ਹਾਂ ਦੇ ਨਾਲ ਫੁੱਲ ਹੈ। ਤੇ ਰਿਟਰੀਟ ਸੈਰੇਮਨੀ ਜੋ ਕਿ ਜੋਸ਼ੀਲੀ ਪਰੇਡ, ਦੋਨਾਂ ਪਾਸੇ ਕਦਮ ਨਾਲ ਕਦਮ ਮਿਲਾ ਕੇ ਦੋਨਾਂ ਮੁਲਕਾਂ ਦੀਆਂ ਸਰਹੱਦਾਂ ਸੁਰੱਖਿਆ ਬਲ, ਸਰਹੱਦੀ ਸੁਰੱਖਿਆ ਬਲ, ਜੋ First line of defence B S F ਔਰ ਦੂਸਰੇ ਪਾਸੇ ਪਾਕ ਰੇਂਜਰ, ਬੇਹੱਦ ਜੋਸ਼ੀਲੀ ਪਰੇਡ, ਇੱਕ ਦੂਜੇ ਦੇ ਅਟੈਕਿੰਗ ਮੋਡ ਦੇ ਵਿੱਚ ਨਜ਼ਰ ਆਉਂਦੇ ਹੈ।
ਗੁੱਸੇ ਦੇ ਤੇਵਰ ਦਿਖਾਏ ਜਾਂਦੇ ਹੈ। ਔਰ ਇਸ ਵੇਲੇ ਪੂਰੇ ਤਨ ਕੇ ਖੜੇ bsf ਦੇ ਜਵਾਨ ਜੋ ਦੇਸ਼ ਦੀ ਸਰਹੱਦਾਂ ਤੇ ਚੌਵੀ ਘੰਟੇ, ਚਾਹੇ ਬਰਫੀਲੀਆਂ ਹਵਾਵਾਂ ਹੋਣ, ਚਾਹੇ ਪਿੰਡਾ ਝੁਲਸਾਉਂਦੀ ਗਰਮੀ ਹੋਵੇ, ਇਹ ਜਵਾਨ ਚੌਵੀ ਘੰਟੇ ਸਿਰ ਤੇ ਕਫਨ ਬੰਨ੍ਹ ਕੇ ਦੇਸ਼ ਦੀ ਰੱਖਿਆ ਕਰਦੇ ਆ। ਅਸੀਂ ਇਤਮਿਨਾਨ ਦੇ ਨਾਲ ਹਰ ਤਿਉਹਾਰ ਮਨਾ ਪਾਉਂਦੇ ਹਾਂ, ਚੈਨ ਦੀ ਨੀਂਦ ਸੋ ਪਾਉਂਦੇ ਹਾਂ, ਕਿਉਂਕਿ ਸਰਹੱਦ ਤੇ bsf ਚੌਵੀ ਘੰਟੇ ਤੈਨਾਤ ਰਹਿੰਦੀ। ਮੁਸ਼ਕਲ ਤੋਂ ਮੁਸ਼ਕਲ ਹਾਲਾਤਾਂ ਦੇ ਬਾਵਜੂਦ bsf ਦੇ ਜਵਾਨ ਹਮੇਸ਼ਾ ਸੀਨਾ ਤਾਨ ਕੇ ਦੇਸ਼ ਦੀ ਰੱਖਿਆ ਦੇ ਵਿੱਚ ਤੈਨਾਤ ਰਹਿੰਦੇ ਆ। ਪਰ ਤਸਵੀਰ ਹੈ ਅਟਾਰੀ ਵਾਹਗਾ ਸਰਹੱਦ ਦੀ, ਭਾਰਤ ਪਾਕਿਸਤਾਨ ਕੌਮਾਂਤਰੀ ਸਰਹੱਦ ਦੀ, ਜਿੱਥੇ ਸ਼ਾਮ ਨੂੰ ਰੋਜ਼ ਹੀ ਝੰਡਾ ਉਤਾਰਨ ਦੀ ਰਸਮ ਮੌਕੇ ਇਹ ਜੋਸ਼ੀਲੀ ਪਰੇਡ ਕੀਤੀ ਜਾਂਦੀ ਹੈ, ਜਿਸ ਨੂੰ ਦੇਖ ਕੇ ਲੋਕਾਂ ਦਾ ਜੋਸ਼ ਸਿਰ ਚੜ੍ਹ ਕੇ ਬੋਲਦਾ ਹੈ। ਦੇਸ਼ ਭਗਤੀ ਦਾ ਜਜ਼ਬਾ ਹਰ ਚਿਹਰੇ ਤੇ ਨਜ਼ਰ ਆ ਰਿਹਾ ਹੈ। ਹਰ ਕੋਈ ਨਾਰੇ ਲਗਾ ਕੇ ਦੇਸ਼ ਪ੍ਰਤੀ ਆਪਣੇ ਪਿਆਰ ਦਾ ਸਬੂਤ ਦੇ ਰਿਹਾ ਹੈ। ਦੇਸ਼ ਭਗਤੀ ਦੇ ਰੰਗ ਦੇ ਵਿੱਚ ਰੰਗੀ ਹੋਈ ਨਜ਼ਰ ਆ ਰਹੀ ਹੈ ਇਸ ਵੇਲੇ ਅਟਾਰੀ ਸਰਹੱਦ, ਜਿੱਥੇ ਦੇਸ਼ ਦੇ ਵੱਖ-ਵੱਖ ਸੂਬਿਆਂ, ਪਿੰਡਾਂ, ਸ਼ਹਿਰਾਂ ਤੋਂ ਵੱਡੀ ਗਿਣਤੀ ਵਿੱਚ ਲੋਕ ਹੱਥਾਂ ਵਿੱਚ ਤਿਰੰਗੇ ਫੜ ਕੇ, ਚਿਹਰੇ ਤੇ ਤਿਰੰਗੇ ਦਾ ਪੇਂਟ ਕਰਵਾ ਕੇ ਬੜੇ ਜੋਸ਼ ਤੇ ਜਜ਼ਬੇ ਦੇ ਨਾਲ bsf ਦੇ ਜਵਾਨਾਂ ਦਾ ਹੌਸਲਾ ਵਧਾ ਰਹੇ ਹੈ, ਦੇਸ਼ ਭਗਤੀ ਦਾ ਸਬੂਤ ਦੇ ਰਹੇ ਹੈ। ਔਰ ਇਹ ਦ੍ਰਿਸ਼ ਰੋਜ਼ਾਨਾ ਹੀ ਇਸ ਵੇਲੇ ਇੱਥੇ ਦੇਖਣ ਨੂੰ ਮਿਲਦਾ ਹੈ। ਹਰ ਕੋਈ ਆਪਣੇ ਮੋਬਾਈਲ ਕੈਮਰੇ ਦੇ ਵਿੱਚ ਇਸ ਮੂਵਮੈਂਟ ਨੂੰ ਕੈਦ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਬੇਹੱਦ ਜੋਸ਼ ਜਜ਼ਬੇ ਦਾ ਮਾਹੌਲ ਇਸ ਵੇਲੇ ਅਟਾਰੀ ਸਰਹੱਦ ਤੇ ਨਜ਼ਰ ਆ ਰਿਹਾ ਹੈ। क्या नाम, कहाँ से आए?
हम लोग I I M amritsar के स्टूडेंट्स हैं। I I M Amritsar, Indian Institute of Management. We are students and we are here. We are here for great performance and we we are very blessed that we are here and we are uh, uh, we are uh, celebrating this auspicious.
This is once in a lifetime experience.
Yes, it's a life lifetime experience.
This is once in lifetime experience. I am Amritsar students.
We are blessed that we are attending this auspicious moment with us. Yes.
So blessed. Thank you so much.
We are so Thank you so much. Thank you so much.
Bharat माता की
Jai! Vande Mataram! Vande Mataram!
जय हिंद।
भावना, मुंबई से।
मुंबई मुंबई पहली बार आए?
हाँ।
कैसा लगा ये?
बहुत अच्छा।
क्या ऐसा लगा देशभक्ति का पूरा?
हाँ।
पूरा पूरा अंदर से ऐसा आ रहा है, भारत माता की।
जय!
कहाँ से आए?
हम राजकोट से, गुजरात।
पहली बार पहुंचे?
Yes, first time.
Experience कैसा रहा ये एक्सपीरियंस?
अरे, बहुत बढ़िया है, बढ़िया।
ऐसा लगता है जैसे देशभक्ति का लहर है।
हाँ, अलग ही एक लोगों में जुस्सा दिख रहा है। जब भी आप देख सकते हो, इतने साथ लोग मिलके बोलते हैं भारत माता की जय, हिंदुस्तान जिंदाबाद, तो एक अलग ही प्राउड फील होता है। खून के, हाँ, रोंगटे खड़े हो जाते हैं। तो मेरा तो सेकंड टाइम है, लेकिन फिर भी जब भी इधर आओ तो अलग ही एनर्जी दिखती है, अलग ही देशभक्ति दिखती है इधर।
रोंगटे खड़े हो जाते हैं इसको देख के।
हाँ, बहुत अच्छा लगता है देश के लिए तो। आज छब्बीस जनवरी है फिर तो।
कहाँ से आए आप?
राजकोट, गुजरात।
गुजरात से। पहली बार आए?
नहीं, दोबारा आए, बट बाहर से बोल रहे थे सभी को जगह नहीं है, फिर लेट आए, फिर भी पहले पहुंच गए कि आगे ही जाना है, देखना ही है।
देखना ही देखना।
देखना ही है, तो पहले देखना है।
मजा आ रहा है पूरा?
अरे, बहुत मजा आ रहा है। वेट करे कब अंदर बुलाएंगे और डांस करेंगे।
कहाँ से आए?
हिमाचल से, हिमाचल से।
क्या कहना चाहेंगे, ये जो देशभक्ति का जज्बा है यहाँ पे?
Very proud of proud of you. I am very proud of you. I am Indian is very heavy culture of India. Pakistan is downfall now.
Bharat माता की
जय। भारत माता की जय।
ਸੋਨੂ ਸੋਨੂ ਕੀ ਕਰੇ?
ਸੋਨੂੰ ਕਦੀ ਉੱਧਰ ਚੱਲ ਜਾਂਦਾ, ਕਦੀ ਗਾਂਧੀ ਨੇ ਇੱਕ ਪੰਗਾ ਪਾਇਆ ਵਿੱਚ ਘਰ ਬਹਿ ਕੇ ਥੱਲੇ।
ਓਏ ਹੋੜੀ।
ਗਾਂਧੀ, ਵੀਡੀਓ ਬਣਾ ਲਾ। ਪਿੱਛੇ ਰਹਿ ਗਾਂਧੀ।
भारत माता की।
भारत माता की।
भारत माता। क्या नाम है जी, कहाँ से आए आप?
हम बदलापुर से आए, बदलापुर से।
कैसा लगा ये यहाँ पे?
बहुत ही अच्छा। हमें थोड़ा लेट हुआ, हमें अफसोस है, लेकिन हमें थोड़ा और जल्दी आना था।
भीड़ भी बहुत है, मुश्किल भी
भीड़ बहुत है, इंडिया है सर, भीड़ तो होगी।
पर यहाँ के जोश बड़ा है, जोश।
जोश तो रहेगा, जब बात इंडिया की होती है जोश। जय
भारत माता
जय।
भारत माता की, भारत माता की, भारत माता के।
कैसा लगा यहाँ?
बहुत बढ़िया लगा, बहुत बढ़िया।
लगता है रगों में खून का दौरा तेज हो गया है, रोंगटे खड़े हो जाते हैं।
एग्जैक्टली एग्जैक्टली थोड़ा सा जल्दी आना चाहिए था, बट फिर भी अभी आने के बाद तो बहुत अच्छा लगा हमें।
पूरा देशभक्ति पैदा होती है।
Exactly exactly.
Bharat माता के, भारत माता के।
जय भारत माता की जय, भारत माता की।
ਤੋ ਇਹ ਨੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਆਏ ਦੇਸ਼ ਪ੍ਰੇਮੀ, ਜਿਨ੍ਹਾਂ ਦੇ ਸਿਰ ਇਸ ਵੇਲੇ ਦੇਸ਼ ਪ੍ਰਤੀ ਪਿਆਰ ਸਿਰ ਚੜ੍ਹ ਕੇ ਬੋਲ ਰਿਹਾ ਹੈ। ਹਿੰਦੁਸਤਾਨ ਜਿੰਦਾਬਾਦ, ਵੰਦੇ ਮਾਤਰਮ, ਭਾਰਤ ਮਾਤਾ ਕੀ ਜੈ ਦੇ ਨਾਅਰੇ ਲਾ ਕੇ ਦੇਸ਼ ਪ੍ਰਤੀ ਆਪਣੇ ਪਿਆਰ ਦਾ, ਆਪਣੀ ਦੇਸ਼ ਭਗਤੀ ਦਾ ਸਬੂਤ ਦੇ ਰਹੇ ਹੈ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Attari border.